518 ਚੋਂ 512 ਪੰਜਾਬੀ ਨੇ ਆ ਜਿਹੜੇ ਤੁਸੀਂ, ਔਰ ਜਿਹੜੇ 5-6 ਹੈਗੇ ਨੇ ਉਹ ਹਰਿਆਣੇ ਦੇ ਨੇ, ਇੱਕ Himachal ਦਾ, ਇੱਕ ਚੰਡੀਗੜ੍ਹ ਦਾ, ਉਹ ਵੀ ਪੰਜਾਬੀ ਨੇ। ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ। ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ 'ਚ ਭਰਤੀ ਹੋ ਜੇ, ਉਹ ਆਪਾਂ ਸੋਸ਼ਲ ਮੀਡੀਆ, ਵਾਹ ਬਈ ਵਾਹ, ਚੱਕ ਤੇ ਫੱਟੇ, ਮਿਲ ਗਈ ਨੌਕਰੀ, ਆ ਕਰਤਾ ਉੱਚਾ ਸਿਰ ਪੰਜਾਬੀਆਂ ਦਾ। ਜੇ ਇੱਥੇ ਕਿਸੇ ਚੰਡੀਗੜ੍ਹ ਜਾਂ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ, ਇਹ ਤਾਂ ਲੁਟਾਤਾ ਜੀ Punjab, ਲੁਟਾਤਾ ਜੀ, ਲੁਟਾਤਾ। ਹੁਣ ਵੀ ਅੱਜ ਮੈਂ ਸਵੇਰੇ ਪਾਤਾ ਵੀ ਭਾਈ 518 ਨੌਕਰੀਆਂ, ਮੈਂ ਤੁਸੀਂ ਪੜ੍ਹ ਲਿਆ ਹੋਣਾ ਨਾ ਫੇਸਬੁੱਕ ਤੇ ਵੀ, ਥੱਲੇ ਇੱਕ ਆਇਆ, ਪੰਜਾਬੀ ਕਿੰਨੇ ਨੇ ਚੋਂ? ਬਾਹਰਲੇ ਹੋਣੇ ਸਾਰੇ। 518 ਚੋਂ 512 ਪੰਜਾਬੀ ਨੇ ਆ ਜਿਹੜੇ ਤੁਸੀਂ ਹੋ। ਔਰ ਜਿਹੜੇ 5-6 ਹੈਗੇ ਨੇ ਉਹ ਹਰਿਆਣੇ ਦੇ ਨੇ, ਇੱਕ Himachal ਦਾ, ਇੱਕ ਚੰਡੀਗੜ੍ਹ ਦਾ, ਉਹ ਵੀ ਪੰਜਾਬੀ ਨੇ। ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ। ਇੱਥੇ ਤਾਂ ਦੇਖੋ ਕੈਨੇਡਾ, ਅਮਰੀਕਾ, ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ 'ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ 'ਚ ਭਰਤੀ ਹੋ ਜੇ, ਉਹ ਆਪਾਂ ਸੋਸ਼ਲ ਮੀਡੀਆ, ਵਾਹ ਬਈ ਵਾਹ, ਚੱਕ ਤੇ ਫੱਟੇ, ਮਿਲ ਗਈ ਨੌਕਰੀ, ਆ ਕਰਤਾ ਉੱਚਾ ਸਿਰ ਪੰਜਾਬੀਆਂ ਦਾ। ਜੇ ਇੱਥੇ ਕਿਸੇ ਚੰਡੀਗੜ੍ਹ ਜਾਂ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ, ਇਹ ਤਾਂ ਲੁਟਾਤਾ ਜੀ Punjab, ਲੁਟਾਤਾ ਜੀ, ਲੁਟਾ। ਐ ਨਾ ਕਰੋ, ਐ ਨਾ ਕਰੋ ਯਾਰ, ਐ ਨਾ ਕਰੋ। ਆਪਾਂ ਤਾਂ ਵੰਡਣ ਵਾਲੇ ਆ। ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ। ਦੂਜਿਆਂ ਦੇ ਹੱਕਾਂ ਦੀ, ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ। ਸੋ ਇਹ ਮੈਨੂੰ ਤਾਂ ਦੱਸਣਾ ਪੈ ਗਿਆ ਕਿ ਐਵੇਂ ਹੀ ਫੈਲਾਉਂਦੇ ਨੇ, ਇਹ ਚੋਂ ਇੰਨੇ ਪਰਸੈਂਟ Punjab ਦੇ ਨਹੀਂ ਹੈਗੇ ਜੀ। ਲੈ ਤੇ ਅੱਛਾ, ਆਪ ਉੱਥੇ ਬੈਠੇ ਹੁੰਦੇ ਨੇ, ਜਿਹੜੇ ਲਿਖਣ ਵਾਲੇ ਨੇ, ਆਪ ਉੱਥੇ ਬੈਠੇ ਹੁੰਦੇ ਨੇ। ਸੋ ਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ। ਜੇ ਕਿਸੇ ਨੂੰ ਕੋਈ ਗਲਤਫਹਿਮੀ ਹੈ, ਸਾਡੀਆਂ ਸਾਰੀਆਂ ਵੈਬਸਾਈਟਾਂ ਨੇ, ਸਾਡਾ ਇਨਵੈਸਟ Punjab ਦਾ ਪੋਰਟਲ ਹੈ, ਜਿਹੜੇ ਤੇ ਆਪਣਾ ਕੁਲਦੀਪ ਕੌਰ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ, ਉੱਥੇ ਇਹ ਵੀ ਦੇਖ ਲਿਓ ਕਿ ਕੌਣ ਕੌਣ ਸੀ, ਕਿੱਥੋਂ ਕਿੱਥੋਂ, ਸਾਰਾ ਡਿਟੇਲ ਹੈ ਉਹ 'ਚ, ਸਾਰਾ ਕੁਝ ਪਾਰਦਰਸ਼ੀ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ। ਬੜਾ ਕੁਝ ਹੋਈ ਜਾਂਦਾ। ਕੋਈ ਗੱਲ ਨਹੀਂ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ। ਦੇਖੋ, ਰੋੜੇ ਉਸੇ ਬੇਰੀ ਨੂੰ ਪੈਂਦੇ ਨੇ ਜਿਹਦੇ ਬੇਰ ਮਿੱਠੇ ਹੋਣ। ਕਦੇ ਅੱਕ ਦੇ ਰੋੜਾ ਵੱਜਿਆ ਦੇਖਿਆ ਤੁਸੀਂ? ਕੌੜਾ ਹੈ ਉਹ ਤਾਂ। ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਅਸੀਂ ਆਹ ਧਾਰਨਾ ਸੁਣ ਸੁਣ ਕੇ ਵੱਡੇ ਹੋਏ ਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ।
ਸੋ ਹੰਕਾਰ ਨਹੀਂ ਕਰਨਾ ਚਾਹੀਦਾ। ਮੈਂ ਤੁਹਾਨੂੰ ਵੀ ਕਹਿਣਾ, ਨੌਕਰੀ ਮਿਲ ਗਈ, ਠੀਕ ਹੈ, ਅੱਜ ਘਰੇ ਜਲੇਬੀਆਂ ਬਣਨਗੀਆਂ, ਖੁਸ਼ੀ ਹੋਊਗੀ, ਬਹੁਤ ਵਧੀਆ ਗੱਲ ਹੈ, ਰਿਸ਼ਤੇਦਾਰ ਆਉਣਗੇ, ਦੋਸਤ ਮਿੱਤਰ ਆਉਣਗੇ। ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗੁਆਂਢ ਚੋਂ ਜਾਂ ਗੁਆਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਭਰਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲਦੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਹੈ, ਜ਼ਰੂਰ ਦੱਸਿਓ ਉਹਨੂੰ ਕਿ ਆਹ ਕਿਤਾਬ ਮਿਲਦੀ ਹੁੰਦੀ ਹੈ, ਇੱਥੋਂ ਆਹ ਪੜ੍ਹ ਲਾ, ਇੰਨੇ ਨੰਬਰ ਆ ਗਏ ਤਾਂ ਮੈਰਿਟ ਹੁੰਦੀ ਹੈ। ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਲੱਗੂਗਾ ਕਿ ਮੈਂ ਵੀ ਇੱਕ ਨੌਕਰੀ ਵੰਡਤੀ ਯਾਰ। ਮਿਹਨਤ ਉਹਨੇ ਕਰਨੀ ਹੈ ਅੱਗੇ। ਇਹ ਕਈ ਵਾਰੀ ਆਪਾਂ ਲੁਕਾਉਣ ਲੱਗ ਜਾਣਾ, ਨਾ ਨਾ ਦੱਸਣਾ ਨਹੀਂ ਹੈਗਾ ਆਪਾਂ। ਨਾ ਨਹੀਂ, ਤੁਸੀਂ ਦੱਸੋ, ਨੌਕਰੀਆਂ ਦੀ ਸਾਡੇ ਕੋਲ ਕੋਈ ਘਾਟ ਨਹੀਂ। ਚੀਮਾ ਸਾਹਿਬ ਬੈਠੇ, ਪਿਛਲੇ 22 ਮਹੀਨਿਆਂ ਤੋਂ ਵਿੱਤ ਮੰਤਰੀ ਹੈ, ਪਿਛਲੇ 22 ਮਹੀਨਿਆਂ ਤੋਂ ਮੈਂ ਮੁੱਖ ਮੰਤਰੀ ਹਾਂ। ਕਦੇ ਸਾਡੇ ਦੋਨਾਂ ਦੇ ਮੂੰਹ 'ਚ ਸੁਣਿਆ ਵੀ ਖਜ਼ਾਨਾ ਖਾਲੀ ਹੈ? ਇਦੋਂ ਪਹਿਲਾਂ ਵਾਲੇ ਦੇ ਮੂੰਹ 'ਚੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਝ ਹੈਗਾ? ਉਹ ਖਾਲੀ ਖਾਲੀ ਕਰੀ ਗਏ ਯਾਰ। ਨੌਕਰੀਆਂ ਦੇਣ ਵੇਲੇ ਖਜ਼ਾਨਾ ਖਾਲੀ ਹੈ, ਇਹ ਕਿਵੇਂ ਹੋ ਸਕਦਾ? ਨਾ ਨੌਕਰੀਆਂ ਦਿੱਤੀਆਂ, ਨਾ ਕੋਈ ਸੜਕ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਯੂਨੀਵਰਸਿਟੀ ਖੋਲੀ, ਨਾ ਕੋਈ ਕਿਸੇ ਨੂੰ ਕੋਈ ਨਵੇਂ ਓਪਰਚੁਨਿਟੀਜ਼ ਦਿੱਤੀ, ਨਾ ਕੋਈ ਉਦਯੋਗ ਲਿਆਂਦਾ। ਫੇਰ ਵੀ ਪਤਾ ਨਹੀਂ ਯਾਰ, ਨਾ ਇੰਨਾ ਕਰਜ਼ਾ ਲੈ ਲਿਆ ਤੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਕਿੱਥੇ ਹੋ ਗਿਆ ਫਿਰ? ਹੁਣ ਬਜਟ ਪੇਸ਼ ਕਰਾਂਗੇ, ਸ਼ਾਨਦਾਰ ਬਜਟ ਆਊਗਾ, ਲੋਕਾਂ ਵਾਸਤੇ ਪੈਸਾ ਰੱਖਾਂਗੇ, ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ। ਜੇ ਸੈਂਟਰ ਤੋਂ ਵੀ ਲੈਣੇ ਉਹ ਵੀ ਲੋਕਾਂ ਦਾ ਹੈ। ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ, ਕਦੇ GST ਵਾਰੀ, ਕਦੇ NHM ਦਾ ਹਜੇ ਵੀ ਪੈਸਾ ਖੜਾ ਰੂਰਲ ਡਿਵੈਲਪਮੈਂਟ ਫੰਡ ਦਾ, ਲੜ ਲੜ ਕੇ ਲੈਣਾ ਪੈਂਦਾ।